ਹਾਂ ਗੋਲਡੀ।
ਹਾਂ, ਵਿਕਰਮ ਬਰਾੜ ਹੀ ਬੋਲਦਾ ਮੈਂ।
ਹਾਂ ਹਾਂ, ਮੈਂ ਵਿਕਰਮ ਬੋਲ ਰਿਹਾ, ਦੱਸ।
ਹਾਂ, ਮੈਂ ਗੋਲਡੀ ਬੋਲਦਾ।
ਹੈਂ?
ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ, ਤੁਹਾਡੀ ਨਜਾਇਜ਼ ਔਲਾਦ ਵਿਚਾਰੀ ਬੜੀ ਅਨਿਆਈ ਲੱਗੀ, ਮੈਂ ਕਿਹਾ ਅਫਸੋਸ ਕਰ ਲਈਏ।
ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫੇਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ, ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਾਂਦੇ ਹੋ ਨਾ, ਤੁਹਾਨੂੰ ਪਤਾ ਤੈਨੂੰ ਹੈ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ, ਪਤਾ ਹੀ ਹੈ ਤੈਨੂੰ ਹਰਕਤ ਸੀ ਅੰਕਿਤ ਦੀ ਕਰਨ ਵਾਲੀ, ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ।
ਅੱਛਾ, ਨਹੀਂ, ਖਾਲਾ ਆਪਦੇ ਮੁੰਡੇ ਦੀ ਸਹੁੰ, ਤੂੰ ਖਾਲਾ ਆਪਦੇ ਮੁੰਡੇ ਦੀ ਸਹੁੰ, ਵਿਕਰਮ ਤੂੰ ਤੂੰ ਆਪਦੇ ਮੁੰਡੇ ਦੀ ਸਹੁੰ ਖਾਲਾ ਵੀ ਇਹ ਤੇਰੇ ਮੁਖਬਰ ਨਹੀਂ ਸੀਗੇ?
ਹੈਂ
ਅਜੇ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਾਂ ਇਹ ਗੁੱਗੀ ਤੇਰਾ ਮੁਖਬਰ ਨਹੀਂ ਸੀ?
ਹੈਂ
ਖਾਲਾ ਆਪਦੇ ਘਰਦਿਆਂ ਦੀ ਸਹੁੰ, ਆਪਦੇ ਜਵਾਕਾਂ ਦੀ।
ਮੈਂ ਘਰਦਿਆਂ ਦੀ ਗੱਲ, ਇਹ ਗੱਲ ਨਹੀਂ, ਜੇ ਤੂੰ ਫੋਨ ਕੀਤਾ ਬੰਦਿਆਂ ਵਾਲੀ ਗੱਲ ਕਰ ਮੇਰੇ, ਠੀਕ ਹੈ?
ਤੂੰ ਕਹਿੰਦਾ
ਘਰਦਿਆਂ ਦੀ ਸਹੁੰ ਸੂਹ ਖਾਣ ਵਾਲੀ ਗੱਲ ਨਹੀਂ ਨਾ, ਸਾਡੇ ਕੋਈ ਇਹੋ ਜਿਹੇ ਮੁਖਬਰ ਨੇ, ਤੁਹਾਡੇ ਬੰਦੇ ਨੇ ਇਹ, ਠੀਕ ਹੈ?
ਆਪਦੇ ਫਿਰ ਬੰਦਿਆਂ ਵਾਲੀ ਗੱਲ ਤੂੰ ਵੀ ਕਰਦਾ, ਮੈਂ ਤੈਨੂੰ ਸਿੱਧੀ ਗੱਲ ਥੋੜਾ ਬਾਈ ਮੇਰਿਆ।
ਤੁਸੀਂ ਮਾਰੀ ਜਾਂਦੇ ਹੋ, ਤੁਹਾਡੇ ਸੌ ਰੌਲੇ ਨੇ, ਇਹ ਬੇਵਕੂਫੀਆਂ ਨੇ।
ਸਾਡੇ ਕੋਈ ਨਹੀਂ
ਜਿਹੜਾ ਅੰਕਿਤ ਮਰਿਆ ਉਹ ਆਪਦੇ ਆਪਦੀਆਂ ਹਰਕਤਾਂ ਕਰਕੇ ਮਰਿਆ, ਜੋ ਕੰਧ ਬਣਾਉਂਦਾ ਵੱਡਾ ਉਹ ਦਲੇਰ ਸੀ, ਠੀਕ ਹੈ ਨਾ?
ਆਂਦੀਆਂ ਗਾਂਟੂ ਦੀ ਗਾਂਟੂ ਨਾਲ ਯਾਰੀ ਹੁੰਦੀ ਹੈ। ਕੀ ਗਾਂਡੂਆਂ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ? ਆਪਾਂ ਕਦੇ ਗਾਂਡੂ ਬੰਦੇ ਨਾਲ ਯਾਰੀ ਨਹੀਂ ਰੱਖੀ। ਸਾਡੇ ਗਰੁੱਪ 'ਚ ਬਹੁਤ ਲੱਲੀ ਛੱਲੀ ਤੁਰੀ ਫਿਰਦੀ ਹੈ, ਕਿਤੇ ਹੋਰ ਨੇ ਰੱਖੀ ਹੋਵੇ ਤਾਂ ਰੱਖੀ ਹੋਵੇ, ਮੈਂ ਨਹੀਂ ਰੱਖੀ ਕਦੇ, ਠੀਕ ਹੈ?
ਚੰਗੀ ਗੱਲ ਆ, ਚੰਗੀ ਗੱਲ ਆ, ਚੰਗੀ ਗੱਲ ਆ ਜੀ, ਨਹੀਂ ਰੱਖੀ, ਚੰਗੀ ਗੱਲ ਆ।
ਮੈਂ
ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ, ਕਰੀ ਚੱਲੋ, ਸਾਡਾ ਮੇਰਾ ਤਾਂ ਕੋਈ ਲੈਣ ਦੇਣ ਨਹੀਂ, ਮੈਂ ਤਾਂ ਆਪਦਾ ਕਰੋ, ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਤੇ ਅੰਕਿਤ ਦਾ ਕਰਿਆ ਸੀ ਫਲਾਨਾ, ਅੰਕਿਤ ਤਾਂ ਆਪਦੀ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ, ਠੀਕ ਹੈ ਨਾ?
ਮੈਂ ਬਾਈ ਜੀ ਮੇਰੀ ਗੱਲ ਸੁਣ ਲਓ, ਇਹ ਸਾਰਿਆਂ ਨੂੰ ਸਾਰਿਆਂ ਨੂੰ ਪੰਜ ਪਤਾ ਸਿੱਧਾ ਵੀ। ਅੱਛਾ, ਅੰਕਿਤ ਜਾਖੜ ਨੇ ਤੇ ਇਹਦੀ ਗੋਲੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ?
ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ, ਉਹ ਐਡਾ ਦਲੇਰ ਤੇ ਕਰਦਾ, ਠੀਕ ਹੈ ਨਾ?
ਅੰਕਿਤ ਅੰਕਿਤ ਜਾਖੜ ਨੇ ਤੇ ਗੋਲੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ?
ਤੂੰ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ ਆਰਪੀਜੀ ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ, ਯਾਦ ਆ?
ਸਾਨੂੰ ਵੀ ਪਤਾ ਤੁਸੀਂ ਕਿੰਨੇ ਕੁ ਦਲੇਰ ਹੋ, ਸਾਰੇ ਮੁੰਡੇ ਨਜਾਇਜ਼ ਚੱਕ ਚੱਕ ਕੇ ਮਾਰੇ ਤੁਸੀਂ ਸਾਨੂੰ।
ਜਦੋਂ ਅਟੈਕ ਕੀਤਾ ਸੀ ਵੀ ਅਸੀਂ ਨਹੀਂ ਕੀਤਾ, ਤੂੰ ਵੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ। ਤੇਰਾ ਹਾਲ ਸਾਲਾ ਨਰਿੰਦਰ ਨਰੁੰਦਾ ਆ ਜਿਹੜਾ ਹੈਗਾ ਤੁਹਾਡਾ ਨਰੇਸ਼, ਇਹ ਕਿਹਦਾ ਬੰਦਾ?
ਮੈਂ ਨਹੀਂ ਕੀਤਾ ਸੀ।
ਤੂੰ ਕਹਿੰਦਾ ਅਸੀਂ ਗਲਤ ਕੰਮ ਨਹੀਂ ਕਰਦੇ ਜੀ, ਅਸੀਂ ਆਹ ਅੱਤਵਾਦੀ ਵਾਲੇ ਚ ਨਹੀਂ ਪੈਂਦੇ, ਉਹ ਕਿਹੜੇ ਨੇ ਹੈਂ?
ਮੈਂ ਅੱਜ ਵੀ ਕਹਿੰਦਾ ਹੈ ਸੀ ਮੇਰਾ। ਮੈਂ
ਪ੍ਰਦੀਪ ਦਾ ਇਹ ਕੌਣ ਆ?
ਮੈਂ ਅੱਜ ਵੀ ਕਹਿੰਦਾ ਬਰਾੜ ਸਾਹਿਬ, ਮੈਂ ਅੱਜ ਵੀ ਕਹਿੰਦਾ ਬੇਟਾ ਉਹਦੇ ਚ ਕੁਛ ਨਹੀਂ ਸੀ, ਠੀਕ ਹੈ?
ਪ੍ਰਦੀਪ ਮਾਰ ਕੇ
ਜੇ ਆ ਮਾਰਿਆ ਤੇ ਮਾਰ ਕੇ ਤੁਹਾਨੂੰ ਫੋਨ ਵੀ ਲਾਇਆ, ਜਿਹੜੀ ਗੱਲ ਕੀਤੀ ਹੈ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ, ਤੁਹਾਨੂੰ ਵੀ ਪਤਾ, ਠੀਕ ਹੈ?
ਹਾਂ,
ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ, ਜਿੰਨੇ ਮੁਖਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ 'ਚ, ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹੈ, ਠੀਕ ਹੈ? ਤੁਸੀਂ ਸਾਡੇ ਦੁਸ਼ਮਣਾਂ ਨੂੰ ਰਿਮਾਂਡਾਂ ਤੇ ਲਿਆ ਲਿਆ ਕੇ, ਕਰਲਾਲ ਵਾਲੇ ਸ਼ੂਟਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ, ਉਹ ਸਾਨੂੰ ਰਹਿੰਦੀ ਉਮਰ ਤੱਕ ਯਾਦ ਰਹੂਗੀ ਜੀ, ਠੀਕ ਹੈ?
ਠੀਕ ਹੈ।
ਜਿਹੜਾ ਤੁਸੀਂ ਉਹਨਾਂ ਝੜਮਾਂ ਦੇ ਕੱਪੜੇ ਨਾ ਵੱਡੇ ਮੁੰਡਾ ਉਹ ਜਿਹੜਾ ਜਿਹੜਾ ਚਸਕਾ, ਜਿਹੜੀ ਚਸਕੇ ਸੇਵਾ ਕੀਤੀ ਹੈ ਨਾ ਲੱਕੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ, ਜਿਹੜਾ ਰਿਮਾਂਡਾਂ ਦੇ ਸਪੈਸ਼ਲ ਨੂੰ ਤੁਸੀਂ ਟ੍ਰੀਟਮੈਂਟ ਦਿੱਤਾ, ਉਹਦਾ ਧੰਨਵਾਦ ਕਰਨਾ ਮੈਂ ਤਾਂ ਤੁਹਾਡਾ ਚੰਗੀ ਤਰ੍ਹਾਂ ਕਰਾਂਗੇ, ਠੀਕ ਹੈ
ਕਿਹੜੇ ਕਰਨਾਲ ਵਾਲੇ, ਕਿਹੜੇ ਕਰਨਾਲ ਦਾ? ਹੂੰ ਹੂੰ ਕੋਈ ਗੱਲ ਨਹੀਂ, ਕੋਈ ਮੇਰੇ ਲਈ ਸਾਡੇ ਲਈ ਤੂੰ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ।
ਹਾਂ,
ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ, ਸਿੱਧੀ ਗੱਲ ਆ।
ਸਾਡੇ ਨਹੀਂ ਬਾਈ ਜੀ, ਮੇਰੀ ਗੱਲ ਤੁਸੀਂ ਮੇਰੀ ਇਹ ਗੱਲ ਦੱਸੋ
ਤੂੰ ਮੈਨੂੰ ਵੀ ਜਾਣਦਾ, ਜੇ ਤੂੰ ਆਪਦਾ ਕਹਿੰਦਾ ਨਾ ਅਸੀਂ ਬਹੁਤ ਉਸੂਲੀ ਆ, ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ। ਤੂੰ ਤਾਂ ਅੱਜ ਆਇਆ ਨਾ, ਸਾਨੂੰ ਇੰਨੇ ਸਾਲ ਹੋ ਗਏ ਇਹੀ ਕੁਝ ਕਰਦੇ ਨੂੰ, ਠੀਕ ਹੈ ਨਾ?
ਬਾਈ ਜੀ, ਫਿਰ ਮੇਰੀ ਇਹ ਗੱਲ ਦੱਸੋ, ਉਹਨਾਂ ਨੇ ਮੇਰਾ ਭਰਾ ਗੁਰਲਾਲ ਨੇ ਕੀ ਮਾੜਾ ਕੀਤਾ ਸੀ?
ਬਹੁਤ ਆਏ ਤੇ ਸਹੀ ਰਾਹ ਚੱਲਾਂਗੇ, ਸਹੀ ਰਾਹ ਤੁਹਾਨੂੰ ਦਿਖਾਵਾਂਗੇ, ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ।
ਗੁਰਲਾਲ ਨੇ ਉਹਨਾਂ ਦਾ ਕੀ ਮਾੜਾ ਕੀਤਾ ਸੀ? ਉਹਨਾਂ ਨੇ ਉਹਨਾਂ ਨੇ ਗੁਰਲਾਲ ਨੇ ਮਾਰਿਆ, ਤੁਸੀਂ ਰਿਮਾਂਡ ਤੇ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਕਿਉਂ ਦਿੱਤਾ?
ਸਾਨੂੰ ਕੋਈ ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ।
ਤੁਸੀਂ ਰਿਮਾਂਡ ਤੇ ਉਹਨਾਂ ਨੂੰ ਕਿਉਂ ਦਿੱਤਾ, ਮੈਨੂੰ ਐਂ ਦੱਸੋ
ਰਿਕ ਨੂੰ ਜੁੱਤੀ ਮਾਰੀ ਦੀ ਆ, ਉਹੀ ਤੁਹਾਡੇ ਵਾਲਿਆਂ ਦੇ ਮਾਰੀ ਆ, ਉਹੀ ਉਹਨਾਂ ਦੇ, ਸਾਡੇ ਲਈ ਸਭ ਬਰਾਬਰ ਆ, ਕੁੱਤੇ ਘੋੜੇ ਕਦੇ, ਠੀਕ ਹੈ ਨਾ?
ਬਾਈ ਜੀ। ਇੱਕ ਥੱਪੜ ਵੀ ਨਹੀਂ ਮਾਰਿਆ ਤੁਸੀਂ,
ਪਰ ਜਿਹੜੀ ਆਹ ਗਲਤ ਫਹਿਮੀ ਨੂੰ ਤੁਹਾਨੂੰ ਵੀ ਆਹ ਮੁਖਬਰ ਫਲਾਨਾ ਵੀ ਮੁਖਬਰ ਇਹ ਉਹ ਤੁਹਾਡੀਆਂ ਕਰੀ ਜਾਓ ਆਪਦੀਆਂ, ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ, ਜੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ, ਠੀਕ ਹੈ ਨਾ?
ਇੱਕ ਥੱਪੜ ਵੀ ਨਹੀਂ ਮਾਰਿਆ ਬਾਈ ਜੀ ਤੁਸੀਂ, ਇੱਕ ਥੱਪੜ ਵੀ। ਤੁਸੀਂ ਬਾਈ ਜੀ, ਮੈਂ ਤੁਹਾਨੂੰ ਇੰਨੀ ਗੱਲ ਦੱਸਦਾ,
ਅਤੇ ਰਾਤ ਵੀ ਤੂੰ ਕਾਲ ਕਰ ਰਿਹਾ ਸੀ, ਮੇਰੇ ਕੋਲ ਨੰਬਰ ਨਹੀਂ ਸੀ, ਰਾਤ ਵੀ ਬਹੁਤ ਕਾਲਾਂ ਆਈਆਂ ਤੇਰੀਆਂ,
ਹਾਂ ਮੈਂ ਹੀ ਕਰ ਰਿਹਾ ਸੀ, ਮੈਂ ਹੀ ਕਰ
ਮੈਂ ਚੱਕਿਆ ਨਹੀਂ, ਮੇਰੇ ਕੋਲ ਅਨਨੋਨ ਨੰਬਰ ਆ।
ਮੈਂ ਤੁਹਾਨੂੰ ਇੰਨੀ ਗੱਲ ਕਹਿੰਦਾ, ਪੁਲਿਸਿੰਗ ਕਰ ਰਹੇ ਹੋ, ਨਿਰਪੱਖ ਕਰ ਲਓ। ਇਹਨਾਂ ਚਿੱਟੇ ਵਾਲੇ ਸਮਗਲਰਾਂ ਨੂੰ ਤੁਸੀਂ ਸਪੋਰਟ ਕਰਦੇ ਹੋ ਪ੍ਰੋਪਰ। ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਇਹਨਾਂ ਨੂੰ ਆਪਦੀਆਂ ਗੱਡੀਆਂ 'ਚ ਲਿਜਾ ਲਿਜਾ ਬਾਕੀਆਂ ਤੋਂ ਲੰਘਾਉਂਦੇ ਨਹੀਂ ਆਪਾਂ, ਠੀਕ ਹੈ ਨਾ?
ਨਾ ਨਾ ਗੋਲਡੀ, ਗੋਲਡੀ ਤੂੰ ਵੀ ਐਕਚੁਅਲੀ ਨਾ ਗੱਲ ਸਮਝ ਲੈ ਮੇਰੀ, ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰੀਏ, ਠੀਕ ਹੈ ਨਾ? ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਹੈ, ਤੂੰ ਮੈਨੂੰ ਕਹਿੰਦਾ ਸੀ ਵੀ ਅਸੀਂ ਨਹੀਂ ਕਰਦੇ ਸੀ, ਅੱਤਵਾਦੀਆਂ ਦੇ ਕੰਮ ਨਹੀਂ ਸੀ, ਕੁਛ ਨਹੀਂ ਸੀ।
ਬਾਈ ਜੀ ਕਰੀ ਜਾਂਦੇ ਹੋ ਤੁਸੀਂ, ਮੈਂ ਤੁਹਾਨੂੰ ਤਾਂ ਹੀ ਨਹੀਂ ਬੁਲਾਇਆ।
ਆ ਪ੍ਰਦੀਪ ਵਾਲਾ, ਫਿਰ ਆਰਪੀਜੀ ਚ ਨਰੇਸ਼ ਆ ਗਏ, ਇਹ ਕੀ ਕੰਮ ਸੀਗੇ? ਆਪਣੀ ਗੱਲ ਨਹੀਂ ਹੋਈ ਸੀ ਉਦੋਂ?
ਨਹੀਂ ਉਹ ਬਾਈ ਜੀ, ਤੁਹਾਡੇ ਵਿਕਰਮ ਬਰਾੜ ਸਾਹਿਬ, ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ, ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਅੱਤਵਾਦੀ ਹੋ ਗਏ। ਤੁਸੀਂ ਨੀ ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕਦੇ ਜਾ ਕੇ? ਹੈਂ, ਪੁਲਿਸ ਦੀ ਸਿੱਟ ਦੀ ਇਨਕੁਆਇਰੀ 'ਚ ਨਾਮ ਆਇਆ ਸੀ ਨਾ ਪ੍ਰੇਮੀ ਦਾ।
ਟੇਕਦੇ ਆ ਅਸੀਂ, ਟੇਕਦੇ ਆ, ਕੋਈ ਕਾਨੂੰਨ ਵੀ ਆ, ਤੇਰੇ ਕੋਲ ਕੀ ਹੱਕ ਆ ਕਰਨ ਦਾ, ਠੀਕ ਹੈ ਨਾ? ਪ੍ਰੇਮੀ ਛੱਡ, ਆਰਪੀਜੀ ਅਟੈਕ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ? ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ? ਉਹ ਤੁਹਾਡਾ ਬੰਦਾ ਨਹੀਂ?
ਜੇ ਤੁਸੀਂ ਮਾਣੂ ਰੂਪਾ, ਜੇ ਨਹੀਂ, ਜੇ ਜੱਗੂ ਨੇ ਮਾਣੂ ਰੂਪਾ ਤੁਹਾਨੂੰ ਚੁਕਾ ਕੇ ਦੇਤੇ ਤੇ ਤੁਸੀਂ ਵੀ ਮਾਰੇ ਹੋਵੇ ਜਾ ਕੇ।
ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਤਾ ਵੀ ਸਾਰੇ ਹੀ ਬਰਾਬਰ ਨੇ, ਕੁੱਤੇ ਗਧੇ ਘੋੜੇ ਜਿੰਨੇ ਵੀ ਆ ਸਾਰੇ ਬਰਾਬਰ ਆ।
ਨਹੀਂ, ਜੇ ਜੱਗੂ ਨੇ
ਜੋ ਗਲਤ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟ੍ਰੀਟਮੈਂਟ ਨਹੀਂ ਦਿੰਦੇ, ਨਾ ਕਦੇ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ, ਠੀਕ ਹੈ ਨਾ?
ਜੇ ਜੱਗੂ ਨੇ ਤੁਹਾਨੂੰ
ਬਿਲਕੁਲ ਸਹੀ ਗੱਲ ਆ।
ਬਾਈ ਜੀ, ਜੇ ਜੱਗੂ ਨੇ ਤੁਹਾਨੂੰ ਗਿਫਟ ਪੈਕ ਕਰਕੇ ਦੇਤੇ, ਜੇ ਮਾਨੂ ਰੂਪਾ ਤੁਹਾਨੂੰ ਗਿਫਟ ਪੈਕ ਕਰਕੇ ਦੇਤੇ ਜੱਗੂ ਨੇ,
ਬਾਕੀ ਆ ਤੂੰ ਅਜੇ ਮਾਰਤਾ, ਅਜੇ ਰੋਣਾ ਮਾਰ ਕੇ, ਕਦੇ ਕੋਈ ਮਾਰਤਾ, ਇਹ ਤੁਹਾਡੀ ਮਰਜ਼ੀ ਆ, ਕਰੋ।
ਬਾਈ ਜੀ, ਜੇ ਤੁਹਾਨੂੰ ਜੱਗੂ ਨੇ ਕਹਿਣੇ ਮਾਨੂ ਰੂਪਾ ਗਿਫਟ ਪੈਕ ਕਰਕੇ ਦੇਤੇ ਤੇ ਤੁਸੀਂ ਨੀ ਉਹਨਾਂ ਨੂੰ ਫੜ ਕੇ ਅਰੈਸਟ ਪਾ ਸਕਦੇ ਸੀ ਤੁਸੀਂ?
ਹੈਲੋ, ਉਹ ਤੁਹਾਡੇ ਆਪ ਦੀ ਰੌਲੇ ਆ, ਉਹ ਤੁਹਾਡੇ ਆਪ ਦੇ ਰੌਲੇ ਨਾਲ ਪਤਾ ਨੀ ਕੀ ਤੁਹਾਡੇ ਰੌਲੇ ਤੁਹਾਡੇ ਕਹਿਣ। ਅਸੀਂ ਤਾਂ ਜਿਹੜਾ ਗਲਤ ਕੰਮ ਕਰੂਗਾ, ਕਾਨੂੰਨ ਨੂੰ ਹੱਥ 'ਚ ਲਊਗਾ, ਜਿਵੇਂ ਤੂੰ ਤੇ ਅਸੀਂ ਇਹ ਮਾਰਤਾ ਉਹ ਮਾਰਤਾ, ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜਿੰਨੀ ਦੇਰ ਹੈਗੇ ਆ ਠੋਕ ਕੇ ਕਰਾਂਗੇ, ਸਹੀ ਕੰਮ ਕਰਾਂਗੇ, ਠੀਕ ਹੈ ਨਾ? ਕੋਈ ਸਾਡੇ ਲਈ ਤੁਹਾਡੀ ਪਾਰਟੀ ਨਹੀਂ ਕਲੋਜ਼ ਕੋਈ ਉਹਨਾਂ ਦੇ ਨਹੀਂ।
ਸਾਰਿਆਂ ਦੀ ਕਰੋ, ਸਮਗਲਰਾਂ ਦੀ ਮਦਦ ਨਾ ਕਰੋ, ਸਮਗਲਰਾਂ ਦੀ ਮਦਦ ਨਾ ਕਰੋ।
ਪਹਿਲਾਂ ਵੀ ਮੈਂ ਤੈਨੂੰ ਇਹੀ ਕਿਹਾ, ਠੀਕ ਹੈ ਨਾ?
ਭੈਣ ਚੋਦ ਕੇ ਪੰਜਾਬ ਦੀ ਆ ਚਿੱਟੇ ਵਾਲਿਆਂ ਕਰਕੇ ਬਾਈ ਜੀ, ਆਹ ਗੱਲ ਕਹਿ ਰਿਹਾ ਤੁਹਾਨੂੰ, ਨਾ ਕਰੋ ਇਹਨਾਂ ਦੀ ਮਦਦ ਭੋਸੜੀ ਦਿਆਂ ਦੀ। ਮੁਖਬਰੀਆਂ ਹੋਰ ਵੀ ਬਹੁਤ ਕਿਤੋਂ ਮਿਲ ਜਾਣੀਆਂ, ਨਾ ਜੜਾਂ ਵੱਟੋ। ਪਹਿਲਾਂ ਹੀ ਬਹੁਤ ਭੈਣ ਚੋ ਦੁਨੀਆ ਜੇਲ੍ਹ 'ਚ ਬੈਠੀ ਆ, ਠੀਕ ਆ? ਤੇ ਆਹ ਚਸਕੇ ਵਰਗੀਆਂ ਝੜਮਾਂ ਨੂੰ ਤੁਸੀਂ ਜਿਹੜੀ ਸ਼ਹਿ ਦੇ ਰਹੇ ਹੋ ਨਾ, ਤੇ ਬਾਈ ਜੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ? ਮੈਨੂੰ ਦੱਸੋ ਕਿਹੜਾ ਚੰਗਾ ਕੰਮ ਕੀਤਾ ਇਹਨਾਂ ਨੇ? ਚਲੋ ਅਸੀਂ ਤਾਂ ਚੰਗਾ ਕੋਈ ਨਹੀਂ ਕੀਤਾ ਹੋਣਾ, ਅਸੀਂ ਪ੍ਰੇਮੀ ਮਾਰਤਾ, ਕੋਈ ਨਹੀਂ, ਅਸੀਂ ਅੱਤਵਾਦੀ ਹੋ ਗਏ, ਕੋਈ ਗੱਲ
ਮੇਰੀ ਗੱਲ ਮੇਰੀ ਗੱਲ ਤੂੰ ਫੇਰ ਉਸੇ ਗੱਲ ਤੇ ਆ ਗਿਆ। ਨਾ ਅਸੀਂ ਇਹੋ ਜਿਹੇ ਨੂੰ ਸ਼ਹਿ ਦਿੰਦੇ ਆ, ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਸਾਫ਼ ਤੈਨੂੰ ਦੱਸਤਾ।
ਠੀਕ ਹੈ?
ਨਹੀਂ, ਫਿਰ ਮੇਰੀ ਗੱਲ ਸੁਣੋ, ਇਹ ਸਮਗਲਰ ਸਮਗਲਰਾਂ ਨਾਲ ਪੰਜਾਹ ਪਰਸੈਂਟ ਪਾਰਟਨਰਸ਼ਿਪ ਰੱਖ ਕੇ ਨਾ, ਤੁਹਾਡੇ ਵਰਗੇ ਤੁਹਾਡੇ ਵਰਗੇ ਨਾ ਤੁਹਾਡੇ ਵਰਗੇ ਮੇਰੀ ਗੱਲ ਸੁਣੋ, ਮੈਨੂੰ ਮਲੰਗ ਦੱਸਦਾ ਨਾ ਮੈਂ, ਨਹੀਂ, ਤੂੰ ਮੈਨੂੰ ਮਲੰਗ ਕਹਿਣਾ, ਚਿੱਟਿਆਂ ਦੀ ਕਮਾਈ ਮੈਂ ਨਹੀਂ ਖਾਂਦਾ, ਚਿੱਟਿਆਂ ਦੀ ਕਮਾਈ ਤੁਸੀਂ ਖਾਂਦੇ ਆ, ਠੀਕ ਹੈ?
ਪਰ ਜਿਹੜਾ ਤੁਸੀਂ ਆ ਲੱਗੇ ਹੋ, ਇਹਨੂੰ ਮਾਰ ਕੇ ਪਾਤੀ, ਇਹਨੂੰ ਮਾਰ ਕੇ ਪਾਤੀ, ਪਹਿਲਾਂ ਮੰਨਾ ਮਾਰਤਾ, ਉਹ ਮਾਰਤਾ, ਤੁਸੀਂ ਸਹੀ ਗੱਲ ਕਰਨੀ ਸ਼ੁਰੂ ਕਰਨੀ ਆ। ਹੁਣ ਤੁਸੀਂ ਮੈਨੂੰ ਇੰਸਟੀਚਿਊਟ ਤੋਂ ਭੱਜ ਲਈ ਕੰਮ ਕੀਤਾ ਸੀ ਮੈਂ ਜਦੋਂ ਬੱਚਿਆਂ ਨਾਲ ਕਿਹੜੀ ਗੱਲ ਹੈ ਤੁਸੀਂ? ਹਾਂ,
ਮੈਂ ਨਹੀਂ ਖਾਂਦਾ ਕਿਸੇ ਤੋਂ ਖੋ ਕੇ ਭਾਵੇਂ ਖਾ ਚਿੱਟਾ ਵੇਚ ਕੇ ਨਹੀਂ ਖਾਂਦਾ,
ਨਾ ਅਸੀਂ ਨਾ ਇਸ ਚੀਜ਼ ਨੂੰ ਦੇਖੀਦਾ ਨਾ ਕਰੀਦਾ, ਨਾ ਮੈਨੂੰ ਲੋੜ ਆ ਤੈਨੂੰ ਇਹ ਦੱਸਣ ਦੀ।
ਠੀਕ ਹੈ ਨਾ?
ਤੈਨੂੰ ਮੈਂ ਇੰਨਾ ਦੱਸ ਦਿਆਂ ਵੀ ਜਿਹੜਾ ਤੂੰ ਆਪਦੇ ਬੰਦੇ ਮਾਰੀ ਜਾਂਦਾ ਤੇ ਮਾਰੀ ਜਾ, ਸਾਨੂੰ ਕੀ ਆ, ਠੀਕ ਹੈ ਨਾ?
ਮੈਂ ਮੈਂ ਤੈਨੂੰ ਇੰਨੀ ਗੱਲ ਦੱਸਦੀ ਬਰਾੜ ਆ, ਤੇ ਮੈਂ ਤੁਹਾਨੂੰ ਇੰਨੀ ਗੱਲ ਹੀ ਕਹਿਣਾ, ਅਜੇ ਰਾਣਾ ਮੁਖਬਰ ਬਣਾਇਆ ਸੀ ਤੁਸੀਂ?
ਸਿੱਧੀ ਗੱਲ ਕਰੋ, ਸਾਡੇ ਲਈ ਦੋਨੇ ਸਿੱਕੇ ਗਿੱਲੇ ਇੱਕ ਬਰਾਬਰ ਆ ਤੁਹਾਡੇ। ਹਾਂਜੀ, ਠੀਕ ਹੈ ਨਾ?
ਅਜੇ ਰਾਣਾ ਮੁਖਬਰ ਬਣਾਇਆ ਸੀ, ਉਹਨੂੰ ਵੀ ਮਾਰਿਆ, ਗੋਲੀ ਬਣਾਇਆ ਉਹਨੂੰ ਵੀ ਮਾਰਿਆ, ਜਿਹੜੇ ਜਾਖੜ ਚਾਂਦੀ ਵਰਗੇ ਬਣਾਏ ਹੋਏ ਉਹਨਾਂ ਨੂੰ ਵੀ ਮਾਰਾਂਗੇ, ਹੋਰ ਜਿੰਨੇ ਤੁਹਾਡੇ ਤੋਂ ਨਮਨ ਨੂਮਨ ਵਰਗੇ ਵੀ ਬਣਾਏ ਜਾਂਦੇ ਆ, ਸਾਰੇ ਬਣਾ ਲਓ, ਸਭ ਨੂੰ ਮਾਰਾਂਗੇ, ਕੋਈ ਦਿੱਕਤ ਨਹੀਂ।
ਮਾਰੀ ਚੱਲੋ, ਮਾਰੀ ਚੱਲੋ, ਚਾਹੇ ਚਾਂਦੀ ਜਾਖੜ, ਜਿਹੜੇ ਤੈਨੂੰ ਲੱਗਦਾ ਸਾਨੂੰ ਕੁਝ ਨਹੀਂ ਪਤਾ, ਇਹ ਤੈਨੂੰ ਲੱਗਦਾ ਅਰਥ ਨਾ ਅਸੀਂ ਇਹ ਕੁਝ ਬਣਾਇਆ ਨਾ ਬਣਾਈਏ, ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ। ਪਰ ਜੇ ਤੂੰ ਨਹੀਂ ਹਟਦਾ ਤੂੰ ਤਾਂ ਅਸੀਂ ਬਿਲਕੁਲ ਹੱਥ ਤੋਂ ਜਾਵਾਂਗੇ।
ਉਹ ਮੈਨੂੰ ਵੀ ਪਤਾ, ਜੇ ਲੋਕਾਂ ਦੇ ਪੁੱਤ ਮਰਨ ਨਾਲ ਜੇ ਲੋਕਾਂ ਦੇ ਪੁੱਤ ਮਰਨ ਨਾਲ ਪੁਲਿਸ ਨੂੰ ਕੋਈ ਫਰਕ ਪੈਂਦਾ ਹੁੰਦਾ ਤਾਂ ਘਾਟਾ ਹੀ ਕਾਹਦਾ ਸੀ?
ਹੋਰ ਦੱਸ। ਤੇ ਤੇਰੀਆਂ ਗਲਤ ਫੈਮਲੀਆਂ
ਜੇ ਤੁਸੀਂ ਕਾਸੇ ਜੋਗੇ ਹੁੰਦੇ, ਭੈਣ ਚੋ ਸਾਨੂੰ ਘਰ ਛੱਡਣੇ ਕਾਹਤੋਂ ਪੈਂਦੇ? ਜੇ ਪੁਲਿਸ ਆਪਦਾ ਕੰਮ ਕਰਦੀ ਹੁੰਦੀ ਨਾ, ਤੇ ਸਾਨੂੰ ਘਰ ਨਾ ਛੱਡਣੇ ਪੈਂਦੇ, ਠੀਕ ਹੈ?
ਉਹ ਗੋਲਡੀ ਪੁਲਿਸ ਆਪਦੀ ਕਰਦੀ ਆ, ਤੂੰ ਨਾ ਬਾਹਲਾ ਉੱਤੇ ਦੀ ਫੜ, ਤੈਨੂੰ ਸਮਝਾਤਾ ਜਿੰਨੇ ਆਪਾਂ ਹੈਗੇ ਉਨੀ ਗੱਲ ਕਰੋ, ਠੀਕ ਹੈ ਨਾ?
ਇੰਡਸਟਰੀਅਲ ਏਰੀਆ 'ਚ ਚੰਡੀਗੜ੍ਹ ਬੰਦਾ ਮਾਰ ਕੇ ਚਲੇ ਗਏ, ਉਹਨੂੰ ਸਬੂਤ ਨਹੀਂ ਮਿਲਿਆ, ਭੈਣ ਚੋ ਕਾਹਦੀ ਪੁਲਿਸ ਆ
ਜਿਹੜਾ ਬੰਦਾ ਕੋਈ ਪੁੱਠੇ ਕੰਮ ਤੇ ਗਲਤ ਕਰਦੇ ਹੋ ਤੁਸੀਂ, ਜੋ ਕਰਦੇ ਹੋ ਤੇਰਾ ਸਾਨੂੰ ਵੀ ਪਤਾ, ਠੀਕ ਹੈ?
ਹੈ? ਨਹੀਂ, ਪਹਿਲਾਂ ਤਾਂ ਗੱਲ ਦੱਸ, ਚੱਲ ਪੁਲਿਸ ਦੀ ਗੱਲ ਕਰ ਲਾ ਬਰਾੜ,
ਦੱਸਣ ਦੀ ਲੋੜ ਨਹੀਂ, ਪਰ ਆਪਦਾ ਤੁਸੀਂ ਇਹ ਕਰ ਲਿਆ, ਠੀਕ ਹੈ, ਕੋਈ ਗੱਲ ਨਹੀਂ, ਆਪਾਂ ਠੀਕ ਹੈ, ਅਸੀਂ ਆਪਦਾ ਕੰਮ ਕਰਨਾ, ਤੂੰ ਆਪਦੇ ਕੰਮ ਕਰੀ ਜਾਂਦੇ ਆ, ਕੋਈ ਗੱਲ ਨਹੀਂ, ਦੇਖ ਲਾਂਗੇ ਆਪਾਂ, ਕਿਹੜੀ ਗੱਲ ਠੀਕ ਹੈ ਨਾ?
ਦੀ ਗੱਲ ਹੀ ਕਰ ਲਾ ਬਾਈ। ਇੰਡਸਟਰੀਅਲ ਏਰੀਆ ਚੰਡੀਗੜ੍ਹ, ਇੰਡਸਟਰੀਅਲ ਏਰੀਆ ਚੰਡੀਗੜ੍ਹ ਚ ਆ ਕੇ ਮੇਰਾ ਭਰਾ ਮਾਰ ਗਏ ਤੇ ਤੁਹਾਨੂੰ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਹੋ ਤੁਸੀਂ? ਬਰੀ ਹੋ ਗਏ ਬੰਦੇ, ਕੀ ਪੁਲਿਸ ਵਰਕ ਕੀਤਾ ਤੁਸੀਂ? ਹੈ?
ਕਿਹੜੇ ਕਿਹੜੇ ਕਿਹੜਾ ਭਰਾ ਮਾਰ ਕੇ?
ਮੈਂ ਕਿਹਾ ਗੁਰਲਾਲ ਨੂੰ ਇੰਡਸਟਰੀਅਲ ਏਰੀਆ ਚ ਆ ਕੇ ਮਾਰ ਗਈਆਂ ਝੂਠਾ ਤਿੰਨ, ਤੁਹਾਨੂੰ ਇੱਕ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਹੋ ਤੁਸੀਂ? ਬੰਦੇ ਕੇਸਾਂ ਚ ਬਰੀ ਹੋ ਗਏ, ਉਹ ਕਿਵੇਂ ਬਰੀ ਹੋ ਗਏ? ਤੁਸੀਂ ਰਿਮਾਂਡਾਂ ਚ ਉਹਨਾਂ ਦੇ ਇੱਕ ਚਪੇੜ ਨਹੀਂ ਵੱਜਣ ਦਿੱਤੀ, ਠੀਕ ਹੈ?
ਨਹੀਂ, ਉਹ ਸਾਡੇ ਸਾਡੇ ਪੰਜਾਬ ਤੇ ਹੋਇਆ ਸੀ, ਉਹ ਇੱਥੇ ਹੋਇਆ ਸੀ, ਚੰਡੀਗੜ੍ਹ ਹੋਈ ਆ, ਸਾਡਾ ਦੱਸ ਤੁਸੀਂ ਕਿਹੜਾ ਨਹੀਂ ਕੀਤਾ ਤੁਹਾਡਾ?
ਜੱਗੂ ਨੇ ਤੁਹਾਨੂੰ ਮਾਰੋ ਯਾਰ ਕੇ ਗਿਫਟ ਤੇ ਪਾ ਕੇ ਦੇ ਦੇ, ਠੀਕ ਹੈ?
ਅਸੀਂ ਤਾਂ ਜੋ ਸਹੀ ਹੈ, ਮੈਂ ਤੈਨੂੰ ਫੇਰ ਕਹਿ ਰਿਹਾ, ਤੁਹਾਡੇ ਵਾਲੇ ਹੋਏ ਹੋਏ ਸਾਡਾ ਬਿਲਕੁਲ ਸਾਡੇ ਇੱਕ ਬਰਾਬਰ ਆ।
ਐਨਕਾਊਂਟਰ ਜਿੰਨੇ ਕੀਤੇ ਆ ਨਾ ਬਾਈ ਜੀ, ਫੇਕ ਕੀਤੇ ਆ, ਠੀਕ ਹੈ?
ਜੇ ਕੋਈ ਗਲਤ ਕਰੂਗਾ ਬਿਲਕੁਲ ਠੋਕਾਂਗੇ, ਠੀਕ ਹੈ ਨਾ?
ਹਾਂ, ਮੈਂ ਤੁਹਾਨੂੰ ਇੰਨੀ ਗੱਲ ਕਹਿਦਾ,
ਜੋ ਕਾਨੂੰਨ ਮੁਤਾਬਕ ਬਣਦਾ ਅਰੈਸਟ ਪਾਵਾਂਗੇ, ਜੇ ਸਾਡੇ ਉੱਤੇ ਕਰਨਗੇ ਤਾਂ ਜੋ ਹੋਊਗਾ ਰਿਟੈਲੀਏਸ਼ਨ ਚ ਅਸੀਂ ਉਹ ਕਰਾਂਗੇ।
ਫੇਕ ਐਨਕਾਊਂਟਰ ਕਰ ਕਰਕੇ ਬਸ ਲਾ ਦੋ,
ਇਹਦੇ ਚ ਕੋਈ ਉਹ ਗੱਲ ਨਹੀਂ। ਤੂੰ ਫੋਨ ਕਰਕੇ ਕਹਿੰਦਾ ਮੈਂ ਉਹਨੂੰ ਮਾਰਤਾ, ਇਹਨੂੰ ਮਾਰਤਾ, ਉਹ ਤੇਰਾ ਉਹ ਵੀ ਤੁਹਾਡੇ ਮੁਖਬਰ ਆ।
ਫੇਕ ਐਨਕਾਊਂਟਰ ਨਾ ਕਰੋ।
ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ, ਸਾਡੇ ਕੋਲ ਕੋਈ ਗੱਲ ਨਹੀਂ, ਬਹੁਤ ਕੁਛ ਆ, ਠੀਕ ਹੈ ਨਾ?